ਅੰਮ੍ਰਿਤਸਰ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਨਾਰਾਜ਼ ਹੋਇਆ ਫਿਰਦਾ। ਕੱਲ ਅੰਮ੍ਰਿਤਸਰ ਗਏ ਹੈਗੇ ਨੇ ਸਾਰੇ ਐਮਐਲਏ, ਅੰਮ੍ਰਿਤਸਰ ਸ਼ਹਿਰ ਦੇ ਐਮਐਲਏ ਸੀਐਮ ਸਾਹਿਬ ਦੀ ਨਾਲ ਓਪਨ ਗੱਡੀ ਦੇ ਵਿੱਚ, ਕੁੰਵਰ ਵਿਜੇ ਪ੍ਰਤਾਪ ਨਹੀਂ ਹੈਗਾ। ਇਹ ਇੱਕ ਵੱਖਰਾ ਇਸ਼ੂ ਚੱਲ ਰਿਹਾ ਹੈਗਾ।
ਇੱਕ ਇਹ ਜਿਹੜੀ ਤੁਸੀਂ ਗੱਲ ਕੀਤੀ, ਇਹਦੇ ਨਾਲ ਹੋਰ ਗੱਲ ਹੈ, ਇੰਡੀਅਨ ਐਕਸਪ੍ਰੈਸ ਦੇ ਖਬਰ ਦੇ ਵਿੱਚ ਵੀ ਛਾਪਿਆ ਗਿਆ ਕਿ ਉਹਨਾਂ ਨੇ ਤੇ ਇੱਕ ਮੈਸੇਜ ਵੀ ਸਰਕੂਲੇਟ ਕਰਤਾ ਸੀ ਆਪਣਾ, ਜਿਹੜਾ ਉਹਨਾਂ ਦਾ ਅਫੀਸ਼ੀਅਲ ਹੈ, ਕਿ ਮੈਂ ਉਸ ਰੋਡ ਸ਼ੋਅ ਦਾ ਹਿੱਸਾ ਨਹੀਂ ਬਣਨਾ।
ਆਹ ਉਹ ਸਵਾਲ ਹੈ ਕਿ ਇੱਕ ਤੇ ਕੋਈ ਐਮਐਲਏ ਜਿਹਦੀ ਸਰਕਾਰ ਹੋਵੇ, ਉਹ ਸੀਐਮ ਨਾਲ ਵਿਗਾੜ ਕੇ ਐਮਐਲਏ ਵੀ ਨਹੀਂ ਸ਼ਿਪ ਕਰ ਸਕਦਾ ਹੈਗਾ, ਕੋਈ ਇਲਾਕੇ ਦੇ ਵਿੱਚ ਕੰਮ ਬੰਦ ਹੋ ਜਾਂਦੇ ਨੇ। ਉਹ ਜਿਹੜੇ ਅਫਸਰ ਤਾਂ ਪਹਿਲਾਂ ਹੀ ਕਹਿੰਦੇ ਹੋਣੇ ਕਿ ਕੁੰਵਰ ਵਿਜੇ ਪ੍ਰਤਾਪ ਸਾਡੇ ਕੋਲ ਕੰਮ ਬੜੇ ਲੈਂਦਾ, ਕਿਉਂਕਿ ਉਹਨੂੰ ਸਾਰਾ ਕੁਝ ਪਤਾ, ਆਈਪੀਐਸ ਆਫੀਸਰ ਰਹਿ ਚੁੱਕੇ ਨੇ, ਕੰਮ ਕਿਵੇਂ ਲੈਣੇ ਆ, ਕਰਪਸ਼ਨ ਡਰਦੇ ਨਹੀਂ ਕਰਦੇ ਹੋਣਗੇ। ਉਹ ਕਹਿੰਦੇ ਨੇ ਸ਼ੁਕਰ ਹੈ ਇਹਦੀ ਸੀਐਮ ਸਾਹਿਬ ਦੇ ਨਾਲ ਵਿਗੜ ਗਈ, ਕਿਉਂਕਿ ਉਹਨਾਂ ਨੇ ਪਹਿਲਾਂ ਪੁਲਿਸ ਕਮਿਸ਼ਨਰ ਬਦਲਾਏ ਵੀ ਹੈਗੇ ਨੇ। ਹੁਣ ਜਦ ਉਹ ਕਹਿ ਰਹੇ ਨੇ ਕਿ ਬੇਅਦਬੀ ਕੀ ਸਿਰਫ ਕੁੰਵਰ ਵਿਜੇ ਪ੍ਰਤਾਪ ਦਾ ਇਸ਼ੂ ਆ, ਕੀ ਉਹ ਪੰਜਾਬ ਦਾ ਮੁੱਦਾ ਨਹੀਂ ਸੀ? ਤੇ ਜੇ ਉਹ ਸੀਐਮ ਸਾਹਿਬ ਤੇ ਉਹ ਇਲਜ਼ਾਮ ਲਗਾ ਰਹੇ ਕਿ ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਉਹ ਕਹਿੰਦੇ ਕਿ ਜਿਹੜਾ ਬੇਅਦਬੀ ਵਾਲਾ ਮਸਲਾ ਸਿਰਫ ਕੁੰਵਰ ਵਿਜੇ ਪ੍ਰਤਾਪ ਦੀ ਹੀ ਰਾਏ ਹੈ, ਇਸ ਕਰਕੇ ਉਹਨਾਂ ਨੇ ਕਿਵੇਂ ਇੱਕ ਪਾਸੇ ਤੁਸੀਂ ਸੀਐਮ ਸਾਹਿਬ ਤੇ ਇਹ ਕਹਿ ਰਹੇ ਹੋ ਤੇ ਫਿਰ ਤੁਸੀਂ ਉਹ ਦਿਨ ਉਹਨਾਂ ਦੇ ਨਾਲ ਸਟੇਜ ਸ਼ੇਅਰ ਕਰਦੇ ਵੀ ਚੰਗੇ ਨਹੀਂ ਲੱਗਦੇ ਹੈਗੇ, ਤੇ ਨਾ ਸ਼ਾਇਦ ਉਹਨਾਂ ਲੱਗਾ ਕਿ ਮੈਨੂੰ ਉਹਨਾਂ ਨੂੰ ਬੁਲਾਇਆ ਵੀ ਨਹੀਂ ਹੋਣਾ। ਇਹ ਵੀ ਹੋ ਸਕਦਾ ਕਿ ਸੀਐਮ ਸਾਹਿਬ ਦਾ ਵੀ ਤੇ ਹੋਊਗਾ ਕਿ ਯਾਰ ਮੇਰੇ ਖਿਲਾਫ ਹੀ ਮੇਰਾ ਐਮਐਲਏ ਬੋਲੀ ਜਾ ਰਿਹਾ। ਹੁਣ ਇਹ ਜਿਹੜੀ ਵਿਵਾਦ ਵੱਧ ਗਿਆ, ਇੱਕ ਐਮਐਲਏ ਤੇ ਇੱਕ ਐਮਐਲਏ ਦੇ ਮੰਤਰੀ, ਇੱਕ ਬੌਸ ਆ bhagwant mann, aam aadmi party ਵਾਲਿਆਂ ਦੇ ਬੌਸ ਆ, ਪੰਜਾਬ ਦੇ ਬੌਸ ਨਹੀਂ ਹੈ, aam aadmi party ਦੇ ਵਰਕਰਾਂ ਦੇ ਬੌਸ ਆ। ਜਦ ਇੱਕ ਬੌਸ ਦੀ ਇੱਕ ਵਰਕਰ ਦੇ ਨਾਲ ਪੰਗਾ ਪੈ ਜਾਂਦਾ ਤੇ ਲਾਜ਼ਮੀ ਤੌਰ ਤੇ ਕਿਸੇ ਇੱਕ ਦਾ ਨੁਕਸਾਨ ਤੇ ਹੋਣਾ। ਪਰ ਇਹ ਚਰਚਾ ਜਿਹੜਾ ਕੁੰਵਰ ਵਿਜੇ ਪ੍ਰਤਾਪ ਵਾਲਾ ਇਸ਼ੂ ਆ, ਜਿਵੇਂ ਕੁੰਵਰ ਵਿਜੇ ਪ੍ਰਤਾਪ ਉਹਨਾਂ ਨੇ ਉਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਅਸਤੀਫਾ ਦਿੱਤਾ, ਉਹਨਾਂ ਦੀ ਗਲੇ ਦੀ ਹੱਡੀ ਬਣ ਗਿਆ ਸੀ। ਅੱਜ ਮੁੜ ਦੋ ਸਾਲ ਬਾਅਦ ਹੀ ਬੇਅਦਬੀ ਵਾਲੇ ਮਸਲੇ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਜਿਵੇਂ ਆਪਣੀ ਸਰਕਾਰ ਦੀ ਜਵਾਬ ਤਲਬੀ ਕਰ ਰਹੇ ਨੇ, ਜਿਵੇਂ ਨਸ਼ਿਆਂ ਦੇ ਮਸਲੇ ਦੇ ਵਿੱਚ ਜਵਾਬ ਤਲਬੀ ਕਰ ਰਹੇ ਨੇ, ਉਹਦੇ ਕਰਕੇ bhagwant mann ਸਰਕਾਰ ਵਾਸਤੇ ਗਲੀ ਦੀ ਗਲੀ ਦਾ ਗਲੀ ਦੀ ਗਲੇ ਦਾ ਹੱਡੀ ਬਣ ਗਿਆ। ਹੁਣ ਇੱਕ ਪਾਸੇ ਤੇ ਉਹ ਕੱਲ ਕਹਿ ਰਹੇ ਕਿ ਜਿਨ੍ਹਾਂ ਨੇ ਬੇਅਦਬੀ ਕਰਵਾਈ ਆ ਉਹਨਾਂ ਨੂੰ ਤੁਸੀਂ ਕਿਵੇਂ ਮਾਫ ਕਰ ਦੋਗੇ, ਤੇ ਦੂਜੇ ਪਾਸੇ ਤੁਹਾਡਾ ਐਮਐਲਏ ਕਹਿ ਰਿਹਾ ਕਿ ਪੰਜੀ ਮਹੀਨਿਆਂ ਦੀ ਸਰਕਾਰ ਹੋ ਗਈ, ਇਨਸਾਫ ਨਹੀਂ ਦਿੱਤਾ ਗਿਆ, ਤੇ ਫਿਰ ਤੁਸੀਂ ਕਹਿ ਰਹੇ ਕਿ ਉਹਦਾ ਨਿੱਜੀ ਮਸਲਾ। ਇਹ ਜਿਹੜੀ ਆਪਸ ਦੇ ਵਿੱਚ ਕੰਟਰਾਡਿਕਸ਼ਨ ਹੈ, ਉਹਦੇ ਨਾਲ aam aadmi party ਦੇ ਵਿੱਚ ਸਭ ਕੁਝ ਠੀਕ ਨਹੀਂ ਆ ਔਰ ਸਰਕਾਰ ਇਸ ਮਸਲੇ ਦੇ ਵਿੱਚ ਫੇਲ ਹੀ ਸਾਬਤ ਹੋ ਗਈ। ਜੇ ਤੁਹਾਡਾ ਐਮਐਲਏ ਕਹਿ ਰਿਹਾ, ਜਿਹਨੂੰ ਸਭ ਤੋਂ ਵੱਧ ਤੁਹਾਨੂੰ ਤੁਹਾਨੂੰ ਤੁਹਾਡੇ ਤੇ ਮਾਣ ਸੀ, ਉਹਨੂੰ ਤੁਹਾਡੇ ਤੇ ਮਾਣ ਸੀ, ਤੁਹਾਨੂੰ ਉਹਦੇ ਤੇ ਮਾਣ ਸੀ, ਉਹ ਸਾਰੇ ਮਾਣ ਮੂਣ ਤੇ ਟੁੱਟ ਗਏ ਹੈਗੇ ਨੇ। ਉਹ ਵੀ ਇਹ ਵੀ ਕਹਿ ਰਹੇ ਕਿ ਸ਼ਹਿਰ ਦੇ ਵਿੱਚ ਪੁਲਿਸ ਅਫਸਰ ਨਸ਼ਾ ਵਿਕਾਉਂਦੇ ਨੇ, ਤੇ ਜਿਹੜੇ ਪੁਲਿਸ ਵਾਲੇ ਅਫਸਰ ਨਸ਼ਾ ਵਿਕਾਉਂਦੇ ਨੇ ਉਹਨਾਂ ਨੂੰ ਲਗਵਾਇਆ ਕਿਹਨੇ? ਉਹ ਰਾਘਵ ਚੱਡੇ ਨੇ, ਤੇ ਰਾਘਵ ਚੱਡਾ ਸਾਹਿਬ ਲੰਡਨ ਦੇ ਵਿੱਚ ਨੇ। ਉਹ ਸਾਰੀਆਂ ਚੀਜ਼ਾਂ ਜਿਹੜੇ ਮਸਲਾ ਉਹ ਸਿਰਫ ਕੁੰਵਰ ਵਿਜੇ ਪ੍ਰਤਾਪ ਦਾ ਨਹੀਂ ਹੈ, ਉਹ ਦੋ ਪੁਲਿਸ ਅਫਸਰਾਂ ਦਾ ਮਸਲਾ ਨਹੀਂ ਹੈ, ਉਹ ਰਾਘਵ ਚੱਡੇ ਦਾ ਮਸਲਾ ਬਣ ਗਿਆ। ਰਾਜ ਸਭਾ ਮੈਂਬਰ ਨੇ ਪੰਜਾਬ ਦੇ ਵਿੱਚ, ਉਹਨਾਂ ਨੇ ਬੜੇ ਅਫਸਰ ਲਵਾਏ ਨੇ। ਹੁਣ ਗੱਲਾਂ ਬਾਹਰ ਆ ਰਹੀਆਂ ਨੇ ਤੇ ਦੂਜਾ ਬੇਅਦਬੀ ਵਾਲੇ ਮਸਲੇ ਦੇ ਵਿੱਚ bhagwant mann ਸਰਕਾਰ ਨੂੰ ਕੁੰਵਰ ਵਿਜੇ ਪ੍ਰਤਾਪ ਉਹਨਾਂ ਨੇ ਬੁਰੀ ਤਰ੍ਹਾਂ ਘੇਰ ਲਿਆ।
ਔਰ ਕੁੰਵਰ ਵਿਜੇ ਪ੍ਰਤਾਪ ਤਾਂ ਆਪਣੀ ਜਗ੍ਹਾ ਤੇ ਉਸ ਹਿੱਸਾ ਵੀ ਰਹੇ ਆ, ਇੱਕ ਹੋਰ ਕਮਿਸ਼ਨ ਦਾ ਹਿੱਸਾ ਰਹੇ ਸੀ justice jora singh, ਜਿਹੜੇ ਕਿ ਆਜ਼ਾਦ ਚੋਣ ਵੀ ਲੜਨ ਜਾ ਰਹੇ ਆ, ਉਹਨਾਂ ਨੇ ਵੀ ਇਹ ਗੱਲਾਂ ਕਹਿਣੀਆਂ ਸ਼ੁਰੂ ਕਰ ਦਿੱਤੀਆਂ। ਹੁਣ ਦੂਜੇ ਵੱਡੇ ਲੀਡਰ ਹੋ ਗਏ, ਸੰਯੁਕਤ ਸਕੱਤਰ ਵੀ ਆ aam aadmi party ਦੇ ਸੂਬੇ ਦੇ।
ਔਰ ਵੇਖੋ, ਇਹ ਵੀ ਇੱਕ ਖੂਬਸੂਰਤੀ ਹੈ ਕਿ ਜਦੋਂ ਗੁਰੂ ਸਾਹਿਬ ਜੀ ਦੀ ਬੇਅਦਬੀ ਹੋਈ ਸੀ ਚੌਦਾਂ ਪੰਦਰਾਂ ਅਕਤੂਬਰ ਦੀ ਦਰਮਿਆਨੀ ਰਾਤ ਨੂੰ ਦੋ ਹਜ਼ਾਰ ਪੰਦਰਾਂ ਦੇ ਵਿੱਚ, ਉਦੋਂ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਰਕਾਰ ਸੀ ਤੇ ਜਸਟਿਸ ਜੋਰਾ ਸਿੰਘ ਹੁਣਾਂ ਦੀ ਅਗਵਾਈ 'ਚ ਕਮਿਸ਼ਨ ਬਣਾਇਆ ਗਿਆ ਸੀ। ਉਹਨਾਂ ਆਪਣਾ ਰਿਪੋਰਟ ਦਿੱਤੀ ਹੈਗੀ। ਰਿਪੋਰਟ ਦੇਣ ਤੋਂ ਬਾਅਦ ਉਹ ਆਮ ਆਦਮੀ ਪਾਰਟੀ 'ਚ ਚਲੇ ਜਾਂਦੇ ਨੇ, ਉਹਨਾਂ ਨੂੰ ਚੰਗਾ ਅਹੁਦਾ ਦਿੱਤਾ ਜਾਂਦਾ, ਉਹਨੂੰ ਪਾਰਲੀਮੈਂਟ ਜਲੰਧਰ ਲੜਾਈ ਜਾਂਦੀ ਆ, ਉਹ ਹਾਰ ਜਾਂਦੇ, ਜ਼ਮਾਨਤ ਜ਼ਬਤ ਹੋ ਜਾਂਦੀ, ਤੇਤੀ ਤੇਤੀ ਜਾਂ ਉਨਤਾਲੀ ਹਜ਼ਾਰ ਵੋਟਾਂ ਪਈਆਂ ਨੇ। ਫਿਰ ਕੁੰਵਰ ਕੁੰਵਰ ਵਿਜੇ ਪ੍ਰਤਾਪ ਸਿੰਘ ਆ ਜਾਂਦੇ ਨੇ। ਕੁੰਵਰ ਵਿਜੇ ਪ੍ਰਤਾਪ ਹੁਣਾਂ ਨੂੰ ਕੈਪਟਨ ਅਮਰਿੰਦਰ ਸਿੰਘ ਹੋਣੀ ਬੜੇ ਵਧੀਆ ਵਧੀਆ ਅਹੁਦਿਆਂ ਤੇ ਲਵਾਇਆ ਗਿਆ, ਐਸ I T ਦੇ ਵਿੱਚ ਮੈਂਬਰ ਪਾਇਆ ਗਿਆ। ਉਹ ਸਾਰਾ ਉਹ ਬਾਅਦ ਚ ਉਹਨਾਂ ਦੀਆਂ ਜੜ੍ਹਾਂ 'ਚ ਹੀ ਬੈਠ ਜਾਂਦੇ ਨੇ, ਕੈਪਟਨ ਅਮਰਿੰਦਰ ਸਿੰਘ ਦੀਆਂ ਜੜ੍ਹਾਂ 'ਚ ਹੀ ਬੈਠ ਜਾਂਦੇ ਹੈਗੇ ਨੇ। ਉਹਨਾਂ ਨੂੰ ਵੀ ਆਈ ਕਿਹੜੀ ਪਾਰਟੀ ਦਿਖੀ ਹੈਗੀ? ਆਮ ਆਦਮੀ ਪਾਰਟੀ। ਹੁਣ ਦੋਨੇ ਜਿਹੜੇ ਆਮ ਆਦਮੀ ਪਾਰਟੀ ਨੇ ਪੈਦਾ ਕੀਤੇ ਪੋਲੀਟੀਸ਼ੀਅਨ ਦੇ ਤੌਰ ਤੇ, ਇੱਕ ਜੱਜ ਰਿਟਾਇਰ ਹੋਏ, ਇੱਕ ਆਈਜੀ ਦੀ ਨੌਕਰੀ ਛੱਡੀ ਹੈਗੀ, ਉਹ ਦੋਨੇ ਆਮ ਆਦਮੀ ਪਾਰਟੀ ਨਾਲ ਜੁੜ ਜਾਂਦੇ। ਦੋਨੇ ਹੁਣ ਆਮ ਆਦਮੀ ਪਾਰਟੀ ਦੀ ਗਲੀ ਗਲੇ ਦੀ ਹੱਡੀ ਬਣ ਜਾਂਦੇ ਨੇ। ਉਹ ਫਰੀਦਕੋਟ ਤੋਂ ਆਜ਼ਾਦ ਲੜ ਰਹੇ ਨੇ, ਉਹ ਵੀ ਕਹਿ ਰਹੇ ਕਿ ਬੇਅਦਬੀ ਦਾ ਇਨਸਾਫ ਨਹੀਂ ਹੋਇਆ। ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਕਹਿ ਰਹੇ ਬੇਅਦਬੀ ਦਾ ਇਨਸਾਫ ਨਹੀਂ ਹੋਇਆ। ਹੁਣ ਇਹ ਆਮ ਆਦਮੀ ਪਾਰਟੀ ਨੂੰ ਲੋਕ ਪੁੱਛਣਗੇ ਨਾ ਵੀ ਤੁਹਾਡੇ ਬੰਦੇ ਜੱਜ ਅਕਾਲੀਆਂ ਨੇ ਲਵਾਇਆ ਕਮਿਸ਼ਨ, ਤੁਹਾਡੇ ਸ਼ਾਮਲ ਹੋ ਗਏ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਐਸਆਈਟੀ ਦੇ ਮੈਂਬਰ ਬਣਦੇ, ਰਿਪੋਰਟਾਂ ਦਿੰਦੇ ਨੇ, ਉਹ ਤੁਹਾਡੀ ਪਾਰਟੀ 'ਚ ਸ਼ਾਮਲ ਹੋ ਜਾਂਦੇ। ਇੱਕ ਇਹ ਇੱਕ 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 ਨੈਕਸਸ ਸੀ ਕਿ ਜਾਂ ਇੱਕ ਕਨੈਕਸ਼ਨ ਸੀ? ਆਟੋਮੈਟਿਕ ਹੈ ਨਾ, ਲੋਕ ਦੇ ਲਿੰਕ ਦੇ ਨਾਲ ਲਿੰਕ ਜੋੜਨਗੇ। ਹੋ ਸਕਦਾ ਦੋਨੇ ਆਪਣੇ ਲੈਵਲ ਤੇ ਬੜਾ ਵਧੀਆ ਆਪਣੇ ਆਪ 'ਚੋਂ ਹੰਡਰਡ ਪਰਸੈਂਟ ਕੰਮ ਕੀਤਾ ਉਹਨਾਂ, ਪਰ ਰਿਪੋਰਟਾਂ ਤੇ ਹਾਈ ਕੋਰਟ ਨੇ ਬਾਅਦ ਚ ਭੁਆ ਕੇ ਮਾਰੀਆਂ ਨੇ। ਹੁਣ ਇਸ ਮਸਲੇ ਦੇ ਵਿੱਚ ਹੈ ਕਿ ਕੀ ਉਹਨਾਂ ਨੂੰ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣ ਜਾਂ ਜਸਟਿਸ ਜੋਰਾ ਸਿੰਘ ਹੋਣ, ਇਹ ਸਵਾਲ ਤੇ ਖੜੇ ਹੋਣੇ ਕਿ ਦੋਨਾਂ ਨੇ ਪਾਰਟੀ ਦਾ ਜਿਹੜਾ ਕਹਿ ਰਹੇ ਸੀ ਨਾ ਕਿ ਅਸੀਂ ਬੜੇ ਇਨਸਾਫ ਦਵਾਵਾਂਗੇ ਚੌਵੀ ਘੰਟਿਆਂ ਦੇ ਵਿੱਚ ਵਿੱਚ, ਚੌਵੀ ਘੰਟਿਆਂ 'ਚ ਤਾਂ ਇਨਸਾਫ ਤੇ ਹੋਇਆ ਨਾ, ਹੁਣ ਤੇ ਚੌਵੀ ਮਹੀਨੇ ਵੀ ਗੁਜ਼ਰ ਗਏ ਨੇ। ਉਦੋਂ ਤੇ ਅਰਵਿੰਦ ਕੇਜਰੀਵਾਲ ਸਾਹਿਬ ਵੀ ਕਹਿ ਰਹੇ ਕਿ ਸਾਡੇ ਪਿੱਛੇ ਖੜੇ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ, ਬੜੇ ਬਹਾਦਰ ਨੇ, ਇਮਾਨਦਾਰ ਨੇ, ਨਿਡਰ ਨੇ, ਨਿਰਪੱਖ ਨੇ, ਸਾਡੀ ਸਰਕਾਰ ਬਣਾਓ, ਅਸੀਂ ਇਨਸਾਫ ਦਿਵਾਵਾਂਗੇ। ਬਾਅਦ ਚੋਂ ਸਾਰਿਆਂ ਦੇ ਸਾਹਮਣੇ ਆ ਕਿਵੇਂ ਉਹ ਆਪਣੇ ਵਿਚਾਰ ਸਾਂਝੇ ਕਰਦੇ ਨੇ, ਚਾਹੇ ਜਸਟਿਸ ਜੋਰਾ ਸਿੰਘ ਆ ਤੇ ਚਾਹੇ ਕੁੰਵਰ ਵਿਜੇ ਪ੍ਰਤਾਪ ਸਿੰਘ ਆ। ਪਰ ਇਹ ਇਹ ਜਿਹੜੇ ਮੁੱਦੇ ਨੇ, ਪਰ ਇੱਕ ਇੱਕ ਸਾਫ਼ ਗੱਲ ਹੈ ਕਿ ਇਹਨਾਂ ਚੋਣਾਂ ਦੇ ਵਿੱਚ ਬੇਅਦਬੀ ਦਾ ਮੁੱਦਾ ਨਹੀਂ ਬਣਿਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਬੇਅਦਬੀ ਦਾ ਮੁੱਦਾ ਬਣਿਆ, ਉੱਨੀ ਦੇ ਵਿੱਚ ਬਣਿਆ, ਬਾਈ ਦੇ ਵਿੱਚ ਬਣਿਆ, ਪਰ ਹੁਣ ਜਿਹੜੀਆਂ ਚੌਵੀ ਦੀ ਲੋਕ ਸਭਾ ਇਲੈਕਸ਼ਨ ਹੋ ਰਹੀ ਆ, ਉਹ ਮੁੱਦੇ ਤੇ ਨਾ ਅਕਾਲੀ ਦਲ ਇਸ ਤੇ ਗੱਲ ਕਰ ਰਿਹਾ, ਨਾ ਕਾਂਗਰਸ ਕਰ ਰਹੀ, ਨਾ ਬੀਜੇਪੀ ਕਰ ਰਹੀ, ਤੇ ਸ਼ਾਇਦ ਇਸੇ ਕਰਕੇ ਪੰਜਾਬ ਸਰਕਾਰ ਆਪਣੇ ਆਪ ਨੂੰ ਸੁਰਖਰੂ ਮੰਨ ਰਹੀ ਆ। ਹਾਲਾਂਕਿ ਇਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਕਿ ਇਹਨਾਂ ਨੂੰ ਇਨਸਾਫ ਦੇਣਾ ਚਾਹੀਦਾ ਹੈ। ਕਿਵੇਂ ਫਰੀਦਕੋਟ ਤੋਂ ਕੇਸ ਚੰਡੀਗੜ੍ਹ ਆ ਗਿਆ, ਕਿਵੇਂ ਲੋਕਾਂ ਨੂੰ ਜ਼ਮਾਨਤ ਮਿਲ ਗਈ, ਕਿਵੇਂ ਜਿਹੜੇ ਦੋਸ਼ੀਆਂ ਦੇ ਵਕੀਲ ਕਿਵੇਂ ਸਰਕਾਰੀ ਵਕੀਲ ਬਣ ਗਏ? ਉਹ ਜਿਹੜੇ ਇਲਜ਼ਾਮ ਲਗਾਏ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਨੇ, ਉਹਦਾ ਜਵਾਬ ਸਰਕਾਰ ਕੋਲ ਨਹੀਂ ਆ।